ਦੇਖੋ,
ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ ਵੀ ਆਹ ਭਾਈ ਤੇ ਸਜ਼ਾ ਦੇ।
ਨਹੀਂ, ਜੁਰਮਾਨਾ ਤਾਂ ਲਾਉਣ ਵਾਲੇ ਹੁੰਦੇ ਜਿਹੜਾ ਫੜਨ ਕੇ ਆਉਂਦੇ, ਇਹ ਜੁਰਮਾਨਾ ਲਾਉਣ ਵਾਲੇ ਹੈ ਹੀ ਨਹੀਂ ਨਾ, ਇਹ ਜੁਰਮਾਨਾ ਲਾਉਣ ਵਾਲੇ ਨਹੀਂ ਹੈ।
ਤੇ ਸਰ ਉਹ ਨਹੀਂ ਜੀ, ਕੰਮ ਕੋਈ ਹੁੰਦਾ ਕਈ ਵਾਰੀ ਵੀ ਆਹ ਕਰਾ ਕੇ ਦੇ ਜਾਂ ਸਰ, ਕੋਈ ਕੰਮ ਧੰਦਾ ਹੁੰਦਾ ਜੀ, ਉਹਦਾ ਕਰਕੇ ਨਾ ਮੇਰੀ ਬੇਟੀਆਂ ਦਾ ਕਰਕੇ ਮੇਰਾ ਵੀ ਸ਼ਗਨ ਹੋਇਆ ਜੀ ਪਰਸੋਂ ਹੀ। ਪਰ ਮੇਰੇ ਹਾਲਤ ਸਥਿਤੀ ਬਹੁਤ ਮਾੜੀ ਹੋਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਲੈਂਦੇ, ਕੋਈ ਗੱਲ ਨਹੀਂ। ਬੇਟੀਆਂ ਦਾ ਥੋੜ੍ਹਾ ਔਖਾ ਹੋ ਜਾਂਦਾ, ਕੱਲ੍ਹ ਹੀ ਰਿਸ਼ਤਾ, ਅਗਲਾ ਕਹਿੰਦਾ ਸਾਲਾ ਆਹ ਕੰਮ ਕਰਦਾ ਪਿਆ।
ਕਿੰਨੇ ਹਜ਼ਾਰ ਰੁਪਏ ਪੇਮੈਂਟ ਆ? ਕਿੰਨੇ ਹਜ਼ਾਰ ਰੁਪਏ ਸੀਗਾ ਪੇਮੈਂਟ ਜਿਹੜਾ ਤੁਹਾਨੂੰ
ਉੱਥੇ ਮੈਂ ਘਬਰਾ ਗਿਆ ਸਰ।
ਤੁਸੀਂ ਉੱਥੇ ਨੋਟ ਸੁੱਟ ਰਹੇ ਸੀ?
ਸਰ, ਮੈਂ ਘਬਰਾ ਗਿਆ ਸਰ, ਘਬਰਾ ਗਿਆ ਮੈਨੂੰ ਪਤਾ।
ਜੈ ਜੀ। ਹਾਂ, ਸੁਖਪਾਲ ਸਿੰਘ ਜੀ,
ਸਰ
ਜੀ।
ਇਹ ਹੁਣ ਬੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ ਜੀ।
ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, ਸਰਪੰਚ ਸਾਹਿਬ ਤੋਂ, ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਏ ਸੀ ਪੈਸੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ। ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਠੀਕ ਹੈ ਜੀ।
ਇਹ ਸਰ ਤੁਹਾਡਾ ਹੁਕਮ ਸਰ ਤੁਹਾਡਾ।
ਹੂੰ ਮੇਰਾ ਹੁਕਮ ਕੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ ਆਪ ਹੈਗੇ ਆ ਹਲਕੇ।
ਹੈਂ? ਇੱਕੋ ਗੱਲ ਕਹੀ ਸੀ ਕਿ ਰਿਸ਼ਵਤ ਨਹੀਂ ਖਾਣੀ, ਹਨਾ?
ਬਿਲਕੁਲ ਜੀ।
ਤੁਸੀਂ ਕਿਉਂ ਪੈਸੇ ਲਏ?
ਸਰ, ਮੈਂ ਗਲਤੀ ਮੰਨਦਾ ਸਰ ਮੇਰੀ।
ਹਾਂਜੀ, ਗਲਤੀ ਮੰਨ ਲਈ ਤੁਸੀਂ।
ਛੋਟਾ ਬੇਟਾ ਸੀਗਾ
ਇਹਨਾਂ ਨੂੰ ਕਹੋ ਗਲਤੀ, ਮੈਂ ਗਲਤੀ ਹੋ ਗਈ।
ਸਰ, ਮੈਂ ਕਹਿੰਦਾ ਸਰ ਗਲਤੀ ਹੋ ਗਈ।
ਨਹੀਂ, ਅੱਗੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਨਹੀਂ ਜੀ ਗੱਲ, ਛੱਡੋ ਚੱਕੋ, ਇਹ ਗੱਲ ਆ ਕੀ ਹੈ ਬੇਟੇ ਕੀ ਫਿਰ ਕੀ ਫਰਕ।
ਇੱਧਰ ਰੱਖੋ, ਇੱਧਰ ਇੱਧਰ ਇੱਧਰ। ਇਹ ਕੀ ਹੋਇਆ ਸੀ? ਕੇਸ ਹੋਇਆ ਕੀ ਸੀਗਾ? ਉਹਨਾਂ ਨੂੰ ਦੱਸ ਦਿਓ ਮੁਲਾਜ਼ਮਾਂ ਨੂੰ।
ਮੈਟਰ ਕੀ ਸੀ?
ਸਰ, ਮੇਰੇ ਨਾਲ ਕੋਈ ਚੈੱਕ ਕਰ ਕੈਸ਼ ਹੋਣੇ ਸੀ ਉੱਥੇ, ਜਿਹੜੇ ਪੈਸੇ ਦੇ ਲੱਗੇ ਹੋਏ ਕੈਸ਼, ਉਹ ਕੈਸ਼ ਕਰਾਉਣੇ, ਬਿੱਲ ਕੈਸ਼ ਕਰਾਉਣੇ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹਨੇ ਮੈਨੂੰ 2-6 ਮਹੀਨੇ ਹੁੰਦੇ ਨੇ ਬੰਦੇ ਮੈਂ ਤਾਂ ਕਰਦੇ ਕਰਾ ਦੋ, ਕਰਾ ਦੋ, ਕਰਾ ਦੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰ ਘਰ ਕਹਿ ਦਿੰਦਾ, ਕਦੇ ਡੀਡੀ ਸੈਕਟਰੀ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ।
ਠੀਕ ਹੈ ਜੀ।
ਸੁਨੇਹਾ ਮੇਰਾ ਮਿਲ ਕੇ ਜਾਓ। ਫਿਰ ਅੱਜ ਮੈਂ ਮਿਲਣ ਆ ਗਿਆ।
ਠੀਕ ਹੈ ਜੀ। ਅੱਛਾ ਜੀ, ਫਿਰ?
ਤੇ ਬਸ ਪੈਸੇ ਦਿੱਤੇ ਇਹਨਾਂ ਨੂੰ।
ਸਰ।
ਆ ਕੇ ਬੈਠਾ, 15,000 ਰੁਪਏ ਦਿੱਤਾ।
ਅੱਛਾ ਜੀ।
ਇਹਨੇ ਫੜ ਕੇ ਜੇਬ ਚ ਪਾ ਲਏ।
ਠੀਕ ਹੈ ਜੀ।
ਤੈਨੂੰ ਸਾਹਬ ਨਹੀਂ ਆ ਕੇ ਜਦ ਚੱਕ ਕੇ ਨੇ ਪੈਸੇ ਉੱਥੇ ਪਰੇ ਭਗਾ ਮਾਰੇ।
ਓਕੇ, ਆਜੋ ਸਰ।
ਹਾਂ ਬੀਡੀਓ ਸਾਹਿਬ, ਬੈਠੋ ਬੈਠੋ ਬੈਠੋ।
ਹਾਂਜੀ ਸਰ।
ਆ ਸਰਪੰਚ ਸਾਹਿਬ ਹੈ ਜੀ ਬਸੈਬੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਹਾਂਜੀ। ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ, ਇਹ ਗੱਲ ਆ ਕੀ ਹੈ ਬੇਟੇ ਕੀ ਫਿਰ ਕੀ ਫਰਕ ਪੈ ਗਿਆ।
ਇੱਧਰ ਰੱਖੋ, ਇੱਧਰ ਇੱਧਰ ਰੱਖੋ। ਉਧਰ ਉਧਰ ਬਣਾਓ ਵੀਡੀਓ, ਉਹ ਦੇਖੋ ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ, ਇੱਧਰ ਲਈ ਨਹੀਂ, ਉਹ ਕਿਹਨੇ ਸੁੱਟੇ?
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ? ਉਹ ਲੈ ਮੈਂ ਸਿੱਟੇ ਆ ਉਹ ਜੀ, ਜਾਣ ਕੇ ਸਿੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸਿੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਬੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਉਹਦੀ, ਮੈਂ ਲਏ ਨਹੀਂ ਜੀ, ਜਾਣ ਕੇ ਸਿੱਟ ਕੇ ਤੁਸੀਂ ਵੀਡੀਓ ਬਣਾਉਣੇ ਆ ਜੀ।
ਆ ਪਏ ਇੱਥੇ, ਪਏ ਇੱਥੇ, ਪਏ ਇੱਥੇ, ਪਏ ਇੱਥੇ ਪਏ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੋ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਇਹ ਨੋਟ ਲਿਆਓ, ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਹੋ ਜਾਓ, ਇੱਧਰ ਹੋ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਕਿ ਤੁਹਾਡੇ ਕੋਲ ਯੂਸੀ ਕਰਾਊਗਾ।
ਸਰ, ਮੈਂ ਬਿਲਕੁਲ ਨਹੀਂ ਲਏ। ਬਿਲਕੁਲ ਲਏ ਆ ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਦੇਵੇ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਹੁਣੇ ਫੜਿਆ ਤੁਸੀਂ?
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ।
ਆਹ ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਨਾ ਮਾਰੋ ਨਹੀਂ, ਐਵੇਂ ਮਾਰੀ ਜਾਂਦੇ। ਪੰਜਾਬ ਮੈਂ ਜਦੋਂ ਐਵੇਂ ਦੱਸੋ ਕਿਹੜੀ ਕਰੀ ਜਾਂਦੇ, ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਹੋਰ ਪੁਲਿਸ ਲਈ ਜਾਂਦੇ।
ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ ਮਿਲ ਗਿਆ, ਆਹ ਪਹਿਲਾ ਨੋਟ ਮਿਲ ਗਿਆ ਹੈ।
ਸਰ, ਮੈਂ ਲਏ ਨਹੀਂ ਪੈਸੇ ਦੀ, ਕਮਾਲ ਹੋ ਗਈ, ਮਾਰੀ ਜਾਂਦੇ ਤੁਸੀਂ। ਦੱਸੋ ਸਰ, ਕਿਹੜੇ ਲਏ ਪੈਸੇ?
ਇਹ 891।
ਲੈ ਐਵੇਂ ਤਾਂ ਜਦੋਂ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦੇ ਨਹੀਂ ਪੈਸੇ, ਮੈਂ ਲੈਂਦੇ ਨਹੀਂ ਪੈਸੇ।
ਤੁਸੀਂ ਪਹਿਲੇ ਜੋ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ, ਨਾ ਲਏ।
ਹੋਇਆ ਬੇ
ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਸਰ, ਤੁਸੀਂ ਕੁਰਸੀ ਨੂੰ ਕਰੋ, ਮੈਂ ਨਹੀਂ ਲਏ ਪੈਸੇ।
ਹੈਗਾ 899, 899,
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
899 ਆ ਰਿਹਾ,
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ 800।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਉਹ ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਮੇਰਾ ਨੰਬਰ ਜੀ 98।
ਐਵੇਂ ਦੱਸ ਮੈਂ ਤੁਸੀਂ
ਹੈ। ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਹੋ। ਤੁਸੀਂ ਪਰਮਿੰਦਰ, ਕਮਾਲ ਹੋ ਗਈ ਸਾਡੀ ਯਾਰ।
ਹੈਲੋ।
ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਸਰਪੰਚ ਸਾਹਿਬ, ਕਮਾਲ ਹੋ ਗਈ ਯਾਰ ਤੁਹਾਡੀ। ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਛੱਡਦੇ ਆ ਪੈਸੇ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਹਾਂ, ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਯਾਰ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ, ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਬ 'ਚ ਪਾਏ।
ਕਦੋਂ ਦੇਖਿਆ ਜੀ ਪੈਸੇ? ਕਦੋਂ ਦੇਖਿਆ ਜੀ ਮੈਂ?
ਜਦੋਂ ਮੈਂ ਇਹਨਾਂ ਨੇ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ।
ਕਮਾਲ ਕਦੋਂ ਮਾਰਿਆ ਜੀ?
ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ।
ਦੱਸੋ, ਐਵੇਂ ਕੋਈ ਵੱਜੀ ਜਾਂਦੇ ਵੀਡੀਓ ਕਰੀ ਜਾਂਦੇ।
ਪਰਵਾਹ ਨਾ ਕਰੋ, ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਖਾਦੇ।
ਅਸੀਂ ਕਰ ਲਿਓ ਸਭ ਤੁਸੀਂ, ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਹਾਂ,
ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਆਓ ਠੀਕ ਹੈ। ਅੱਛਾ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ ਚਲੋ
ਦੱਸੋ ਕੀ, ਦੱਸੋ ਇੱਕ ਮਿੰਟ ਦੱਸੋ, ਤੁਸੀਂ ਕਿਹੜਾ ਹਿਸਾਬ ਕਰਾਇਆ?
ਯੂਸੀ ਦੇ ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਾਈ ਉਹ 20,000 ਰੁਪਏ।
ਤੂੰ ਗੁਰਦੁਆਰੇ ਜਾਣਾ, ਚੱਲ ਗੁਰਦੁਆਰੇ, ਚੱਲ ਗੁਰਦੁਆਰੇ।
20,000। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਨਹੀਂ ਚੱਲਾਂਗੇ।
ਚਲੋ ਮੈਂ ਵੀ ਜਾਣਾ ਗੁਰਦੁਆਰੇ।
ਉਹ ਤੇਰੇ ਕੋਲ ਝੂਠਾ ਨਹੀਂ
15,000 ਰੁਪਏ ਨਹੀਂ ਫੜਿਆ।
ਸਰ, ਮੈਂ ਗੁਰਦੁਆਰੇ ਜਾਊਂਗਾ।
ਪੜ੍ਹ ਹੋ ਜਾਂਗੇ। ਉਹ ਨਹੀਂ, ਕੋਰਟ 'ਚ ਜਾਊਗਾ।
15,000 ਰੁਪਏ ਨਹੀਂ ਫੜਿਆ।
ਕੋਰਟ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ, ਅਸੀਂ ਸਾਬਤ ਕਰਾਂਗੇ।
ਤੁਸੀਂ ਕਰ ਲਿਓ ਸਾਹਿਬ ਜੀ, ਕਰ ਲਿਓ ਸਾਹਿਬ।